ਬੇਪਰਵਾ ਸਦਾ ਰੰਗ ਹਰ ਕੋ ਜਾ ਕੋ ਪਾਖ ਸੁਆਮੀ ਰੱਬ ਦੇ ਪਿਆਰੇ ਨਹੀਂ ਸਾਧ ਸੰਗਤ ਕਿਸੇ ਦੀ ਪਰਵਾਹ ਕਰਦੇ ਪਰਵਾਹ ਨਹੀਂ ਕਿਸੇ ਕੇਰੀ ਬਾਜ ਸੱਚੇ ਨਹੀਂ ਤੇ ਸਾਧ ਸੰਗਤ ਜੀ ਮੇਰੇ ਜੀਵਨ ਦਾ ਤੇ ਮਹਾਂਪੁਰਖ ਸੰਤ ਬਾਬਾ ਹਰਬੰਸ ਸਿੰਘ ਮਹਾਰਾਜ ਉਹ ਐਸੇ ਰੰਗਲੇ ਫਕੀਰ ਸਨ ਜਦ ਉਹਨਾਂ ਨੇ ਸਾਧ ਸੰਗਤ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਣਾ ਚੌਕੜਾ ਲਾ ਕੇ ਆਪਣੇ ਨਾਮ ਰੰਗ ਵਿੱਚ ਤੇ ਸਾਧ ਸੰਗਤ ਕਿਸੇ ਦੀ ਪਰਵਾਹ ਨਹੀਂ ਸੀ ਮਾਨਦੇ ਕਿਸੇ ਦੇ ਗੋਡੀ ਹੱਥ ਨਹੀਂ ਜ਼ੀਲਉਂਦੇ ਉਹ ਆਖੋ ਸਤਨਾਮ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਤੇ ਇੰਨਾ ਪਰੋਸਾ ਉਹਨਾਂ ਦਾ ਉਹਨਾਂ ਨੇ ਕਹਿਣਾ ਗੁਰੂ ਗ੍ਰੰਥ ਸਾਹਿਬ ਕਾਗਜ ਅਖਰ ਨਹੀਂ ਹੈ ਇਹਦੇ ਚੋਂ ਮੇਰੇ ਮੁਰਸ਼ਿਦ ਬਾਬਾ ਦਵਿੰਦਰ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੁੰਦੇ ਆ ਆਖੋ ਸਤਨਾਮ ਵਾਹਿਗੁਰੂ ਇੱਕ ਮੈਨੂੰ ਗੁਰਮਖ ਪਿਆਰਾ ਬਚਨ ਸੁਣਾਉਂਦਾ ਸੀ ਕਹਿੰਦਾ ਮੈਂ ਅਸੀਂ ਗਏ ਸੀ ਤੇ ਬਾਬਾ ਹਰਬੰਸ ਸਿੰਘ ਜੀ ਨੂੰ ਕੋਈ ਬੇਨਤੀ ਕੀਤੀ ਕਹਿੰਦੇ ਤੇਰੀ ਮੈਂ ਅਰਦਾਸ ਕਰ ਦਿੰਨਾ ਕਹਿੰਦੇ ਅਰਦਾਸ ਕੀਤੀ ਮੇਰੀ ਤੇ ਮੈਨੂੰ ਕਹਿੰਦੇ ਤੂੰ ਜਲ ਪਾਣੀ ਛਕ ਲੈ ਜੇ ਛਕਣਾ ਮੈਂ ਹਜੇ 2-3 ਘੰਟੇ ਇੱਥੇ ਆਪਣੇ ਗੁਰੂ ਗ੍ਰੰਥ ਸਾਹਿਬਹਾਰੇ ਨੂੰ ਪੱਖੀ ਚੱਲਣੀ ਹੈ ਜਦ ਤੱਕ ਮੈਨੂੰ ਮਹਾਰਾਜ ਕਹਿੰਦੇ ਨਹੀਂ ਨਾ ਵੀ ਬਾਹਰ ਚੱਲ ਜਾ ਮੈਂ ਨਹੀਂ ਜਾਣਾ ਹੁਣ ਇਹ ਗੱਲਾਂ ਆਮ ਸਮਝ ਚ ਨਹੀਂ ਆਣਗੀਆਂ ਪਰ ਜਿਨ੍ਹਾਂ ਨੇ ਕਿਸੇ ਸਾਧੂ ਦੀ ਰੰਗਲੇ ਫਕੀਰ ਦੀ ਸੰਗਤ ਕੀਤੀ ਹੋਏਗੀ ਉਹ ਸਾਧ ਸੰਗ ਜੀ ਸਮਝਣਗੇ ਨਾ ਗੱਲਾਂ ਨੂੰ ਕਿ ਇੱਕ ਜੀਵਨ ਉਹ ਹੈ ਜਿਹੜਾ ਸਾਧ ਸੰਗਤ ਜੀ ਕਿਸੇ ਨੇ ਪੜਿਆ ਹੈ ਕਿਸੇ ਨੇ ਕੋ ਪਰ ਇੱਕ ਉਹ ਹੈ ਜਨ ਨੇ ਅੱਖੀਂ ਵੇਖਿਆ ਅੱਜ ਮਾਫ਼ ਕਰਿਓ ਅੱਜ ਤੁਹਾਨੂੰ ਸਿੱਖੀ ਆਪਣੇ ਘਰਾਂ ਚ ਬਖਾਣੀ ਪੈਣੀ ਹੈ ਜੇ ਪਿਓ ਗੁਟਕਾ ਸਹਬ ਪੜ ਫੜ ਕੇ ਨਿਤਨੇਮ ਕਰਦਾ ਤੇ ਬੱਚੇ ਵੀ ਕਰਨਗੇ ਜੇ ਪਿਓ ਹੀ ਬੋਤਲ ਖੋਲ ਕੇ ਬੈਠਾ ਸ਼ਰਾਬ ਡਾਫਦਾ ਫਿਰ ਨਿਆਣੇ ਕਿੱੜ ਕਿਥੋਂ ਗੁਟਕੇ ਫੜਨਗੇ ਤੇ ਸਾਧ ਸੰਗਤ ਜੀ ਅੱਜ ਲੋੜ ਹੈ ਸਾਡਾ ਜੀਵਨ ਭੰਡਾ ਚਾਹੀਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੇ ਤਾਂ ਚਾਰ ਪਦਾਰਥ ਲੈਣੇ ਸੇਵਾ ਕਰ ਲੈ ਸਾਧੂਆਂ ਦੀ ਜੇ ਤਾਂ ਚਾਰ ਪਦਾਰਥ ਲੈਣੇ ਸੇਵਾ ਕਰ ਲੈ ਸਾਧ ਮੰਦੀ ਜੇ ਤੈ ਚਾਰ ਪਜਾਰ ਖੁਲੇਰੇ ਸੇਵਾ ਕਰ ਲੈ ਸਾਧ ਮੰਦੀ ਜੇ ਤੈ ਚਾਰ ਪਜਾਰ ਖੁਲੇਰੇ ਸੇਵਾ ਕਰ ਲੈ ਸਾਧ ਮੰਦੀ ਜੇ ਤੈ ਚਾਰ ਪਜਾਰ ਖੁਲੇਰੇ ਸੇਵਾ ਕਰ ਲੈ ਸਾਧ ਮੰਦੀ ਜੇ ਤੈ ਚਾਰ ਪਜਾਰ ਖੁਲੇਰੇ ਸੇਵਾ साधुआ साधु साधु दी साधु दी सेवा कर साधु चार पघार सेवा करण सात्मा चार पघार सेवा करण सात्मा ਇਹ ਤਰ ਪਗਾਰ ਸੁਲੇ ਸਿਵਾ ਕਰ ਲੈ ਸਾਧੂਆ ਦੀ ਇਹ ਤਰ ਪਗਾਰ ਸੁਲੇ ਸਿਵਾ ਕਰ ਲੈ ਸਾਧੂਆ ਦੀ